ਹਾਂ, ਪਸ਼ੂ ਪਾਲਕ ਵੀਰੋ, ਕਿਉਂਕਿ ਜਿੱਥੇ ਹੜ੍ਹ ਆਏ ਨੇ ਤੁਸੀਂ ਬੜੇ ਹਾਂ ਔਖੇ ਸਮੇਂ ਚੋਂ ਲੰਘ ਰਹੇ ਆ, ਤੇ ਇਸ ਔਖੇ ਸਮੇਂ ਦੇ ਵਿੱਚ ਕਈ ਵਾਰੀ ਪਸ਼ੂ ਦੀ ਬਿਮਾਰੀ ਦੇ ਨਾਲ ਜਾਂ ਕਈ ਵਾਰੀ ਰੁੜਨ ਦੇ ਨਾਲ ਮੌਤ ਵੀ ਹੋ ਜਾਂਦੀ ਆ। ਸੋ ਜਦੋਂ ਪਸ਼ੂ ਦੀ ਜਿਹੜੀ ਡੈੱਡ ਬੋਡੀ ਆ ਜਾਂ ਜਿਹੜਾ ਉਹਦਾ ਹੀ ਹਾਂ ਸਰੀਰ ਆ ਉਹਦਾ, ਜੇ ਉਹ ਰੁੱਲ ਰਿਹਾ ਵਾ ਤਾਂ ਤੁਹਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਸਮੱਸਿਆਵਾਂ ਪੈਦਾ ਕਰੇਗਾ। ਸੋ ਉਹਦੇ ਲਈ ਇੱਕ ਸਾਰੀ ਮੇਰੀ ਅਪੀਲ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਯਾਤਾਯਾਤ ਚੱਲ ਰਿਹਾ ਵਾ, ਚੀਜ਼ਾਂ ਆ ਸਕਦੀਆਂ ਨੇ, ਉੱਥੇ ਪ੍ਰਸ਼ਾਸਨ ਦੇ ਵੱਲੋਂ ਜੇ ਸੀ ਬੀ ਮਸ਼ੀਨਾਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ ਟੋਏ ਪੱਟਣ ਦੇ ਲਈ। ਸੋ ਤੁਸੀਂ ਪਸ਼ੂ ਨੂੰ ਪ੍ਰੋਪਰ ਟੋਆ ਪੱਟ ਕੇ ਉੱਤੇ ਚੂਨਾ ਪਾ ਕੇ ਤੇ ਫਿਰ ਉਹਨੂੰ ਤੁਸੀਂ ਦਫਨਾਉਣਾ ਵਾ ਜੀ। ਹਾਂ, ਜੇ ਕਿਤੇ ਇਹੋ ਜਿਹੀ ਥਾਂ 'ਤੇ ਖੜ੍ਹੇ ਹੋਏ ਆ ਜਿਹੜੇ ਦਰਿਆ ਦੇ ਪਰਲੇ ਪਾਸੇ ਨੇ, ਜਿੱਥੇ ਕੋਈ ਆਵਾਜਾਈ ਦਾ ਸਾਧਨ ਨਹੀਂ ਹੈ, ਤੇ ਉੱਥੇ ਵੀ ਤੁਸੀਂ ਜਿੱਥੇ ਵੀ ਪਿੰਡ ਦੇ ਵਿੱਚ ਕੋਈ ਸੁੱਕੀ ਥਾਂ ਲੱਭਦੀ ਆ, ਉੱਥੇ ਟੋਆ ਪੱਟ ਕੇ ਉੱਤੇ ਚੂਨਾ ਪਾ ਕੇ ਉਹ ਪਸ਼ੂ ਨੂੰ ਤੁਸੀਂ ਦਫਨਾਉਣਾ ਹੈ, ਤਾਂ ਕਿ ਉਹ ਜਿਹੜੇ ਮੁਰਦਾ ਪਸ਼ੂ ਨੇ ਉਹ ਤੁਹਾਡੇ ਲਈ ਆਉਣ ਵਾਲੇ ਸਮੇਂ 'ਚ ਸਮੱਸਿਆਵਾਂ ਖੜ੍ਹੀਆਂ ਨਾ ਕਰਨ ਜੀ। ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈਗੀ ਆ ਕਿ ਜਦੋਂ ਵੀ ਪਸ਼ੂ ਮਰਿਆ ਹੋਇਆ ਵਾ, ਜਿਹੜੀ ਬਿਮਾਰੀ ਦੇ ਨਾਲ ਜੇ ਉਹ ਮਰਿਆ ਵਾ ਤਾਂ ਉਹਦੇ ਵਿਸ਼ਾਣੂ ਅੱਗੇ ਫੈਲ ਸਕਦੇ ਨੇ। ਦੂਜੀ ਗੱਲ ਹੈ ਕਿ ਜਦੋਂ ਪਸ਼ੂ ਮਰਿਆ ਵਾ ਤਾਂ ਉੱਥੇ ਬਦਬੂ ਬਹੁਤ ਆਏਗੀ। ਸੋ ਜਿੱਥੇ ਵੀ ਬਦਬੂ ਆਏਗੀ, ਮੱਖੀਆਂ ਬਹੁਤ ਹੋਣਗੀਆਂ, ਉਹ ਮੱਖੀਆਂ ਕਈ ਬਿਮਾਰੀਆਂ ਇਹੋ ਜਿਹੀਆਂ ਲੈ ਕੇ ਜਾਣਗੀਆਂ ਜਿਹੜੀਆਂ ਇਨਸਾਨਾਂ 'ਚ ਵੀ ਜਾ ਸਕਦੀਆਂ ਵਾ ਅਤੇ ਬੰਦਿਆਂ ਦੇ ਵਿੱਚ ਵੀ, ਪਸ਼ੂਆਂ 'ਚ ਵੀ ਜਾ ਸਕਦੀਆਂ ਵਾ।